ਬਠਿੰਡਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਬਠਿੰਡਾ ਪੁਲਿਸ ਨੇ 1 ਕਰੋੜ ਰੁਪਏ ਦੀ ਧਰੋਤੀ ਮੰਗਣ ਵਾਲੇ આરોપી ਨਾਲ ਮੁਕਾਬਲਾ ਕਰਦਿਆਂ ਉਸ ਨੂੰ ਕਾਬੂ ਕਰ ਲਿਆ ਜਾਣਕਾਰੀ ਮੁਤਾਬਕ ਗੁਲਾਬਗੜ ਪਿੰਡ ਦੇ ਰਹਿਣ ਵਾਲੇ ਬਿਅੰਤ ਸਿੰਘ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਸ ਨੂੰ ਅਣਜਾਣ ਨੰਬਰਾਂ ਤੋਂ ਲਗਾਤਾਰ ਫੋਨ ਆ ਰਹੇ ਨੇ ਅਤੇ 1 ਕਰੋੜ ਰੁਪਏ ਦੀ ਧਰੋਤੀ ਦੀ ਮੰਗ ਕੀਤੀ ਜਾ ਰਹੀ ਹੈ ਮਾਮਲੇ ਦੀ ਗੰਭੀਰਤਾ ਨੂੰ ਦੇਖਦਿਆਂ ਬਠਿੰਡਾ ਪੁਲਿਸ ਵੱਲੋਂ ਤੁਰੰਤ ਕੇਸ ਦਰਜ ਕਰਕੇ ਟੈਕਨੀਕਲ ਤਰੀਕਿਆਂ ਨਾਲ ਤਫ਼ਤੀਸ਼ ਸ਼ੁਰੂ ਕਰ ਦਿੱਤੀ ਗਈ ਸੀ। ਤਫ਼ਤੀਸ਼ ਦੌਰਾਨ ਤਲਵੰਡੀ ਸਾਬੋ ਦੇ ਰਹਿਣ ਵਾਲੇ ਸੇਵਕ ਸਿੰਘ ਨਾਮਕ ਵਿਅਕਤੀ ਨੂੰ ਇਸ ਕੇਸ ਵਿੱਚ ਨਾਮਜ਼ਦ ਕੀਤਾ ਗਿਆ ਜਿਸ ਦੀ ਪੁਲਿਸ ਵੱਲੋਂ ਪਾਲ ਕੀਤੀ ਜਾ ਰਹੀ ਸੀ। ਇਸੇ ਦੌਰਾਨ ਕੋਰਟ ਸਮੀਰ ਚੌਂਕੀ ਦੀ ਪੁਲਿਸ ਟੀਮ ਵੱਲੋਂ ਗਸ਼ਤ ਕੀਤੀ ਜਾ ਰਹੀ ਸੀ ਤੇ ਸੇਵਕ ਸਿੰਘ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ આરોપી ਨੇ ਪੁਲਿਸ ਪਾਰਟੀ 'ਤੇ ਗੋਲੀ ਚਲਾ ਦਿੱਤੀ। ਪੁਲਿਸ ਵੱਲੋਂ ਜਵਾਬੀ ਕਾਰਵਾਈ ਕਰਦਿਆਂ આરોપી ਨੂੰ ਗੋਲੀ ਲੱਗੀ ਜਿਸ ਤੋਂ ਬਾਅਦ ਉਸ ਨੂੰ ਜ਼ਖਮੀ ਹਾਲਤ ਵਿੱਚ ਕਾਬੂ ਕਰ ਲਿਆ ਗਿਆ। ਜ਼ਿਲ੍ਹਾ ਪੁਲਿਸ ਮੁਖੀ ਜੋਤੀ ਜਾਦਵ ਨੇ ਦੱਸਿਆ ਕਿ આરોપી ਨੂੰ ਇਲਾਜ ਲਈ ਬਠਿੰਡਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਨ੍ਹਾਂ ਕਿਹਾ ਕਿ આરોપી ਦੇ ਠੀਕ ਹੋਣ ਤੋਂ ਬਾਅਦ ਇਸ ਫਰੋਤੀ ਮਾਮਲੇ ਦੀ ਅੱਗੇ ਦੀ ਜਾਂਚ ਕੀਤੀ ਜਾਵੇਗੀ ਤੇ ਪਤਾ ਲਗਾਇਆ ਜਾਵੇਗਾ ਕਿ ਇਸ ਗੈਂਗ ਵਿੱਚ ਹੋਰ ਕੌਣ-ਕੌਣ ਸ਼ਾਮਲ ਹਨ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਜਾਰੀ ਹੈ। ਇੱਕ ਬਯਾਨ ਸਿੰਘ ਅਨਦਰ ਪਰਸਨ ਹੈਗਾ ਗੁਲਾਬਗੜ੍ਹ ਦਾ ਰਹਿਣ ਵਾਲਾ ਜਿਹੜੇ ਉਸ ਦਾ ਇਮੀਗ੍ਰੇਸ਼ਨ ਦਾ ਕੰਮ ਹੈ ਮੋਹਾਲੀ ਦੇ ਵਿੱਚ ਵੀ ਤੇ ਦੁਬਈ 베ਸਟ ਵੀ ਕੰਮ ਹੈਗਾ ਤੇ ਉਹਨੂੰ 9 ਤੇ 10 ਤਾਰੀਖ ਨੂੰ ਇੱਕ ਅਨਨੋਮ ਨੰਬਰ ਤੋਂ ਕਾਲ ਆਈ ਸੀਗੀ ਜਿਹਦੇ ਵਿੱਚ ਇੱਕ ਪਰਸਨ ਨੇ ਅ 1 ਕਰੋੜ ਰੁਪਏ ਦੀ ਉਹਨੂੰ ਫਿਰੋਤੀ ਮੰਗੀ ਤੇ ਉਹਨੂੰ ਥ੍ਰੈਡ ਕਾਲ ਦਿੱਤੀ ਸੀਗੀ ਪੁਲਿਸ ਨੇ ਇਮੀਡੀਏਟਲੀ 10 ਤਾਰੀਖ ਨੂੰ ਹੀ ਜੋ ਕਨਸਰਨਡ ਧਾਰਾਵਾਂ ਦੇ ਅੰਡਰ ਕੇਸ ਨੂੰ ਦਰਜ ਕੀਤਾ ਤੇ ਅੱਗੇ ਤਫ਼ਤੀਸ਼ ਸ਼ੁਰੂ ਕੀਤੀ ਗਈ ਤੇ ਟੈਕਨੀਕਲੀ ਤੇ ਬੜਾ ਵਧੀਆ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਡੀਐਸਪੀ ਰੂਰਲ ਸਬ ਦੇ ਪੂਰੀ ਕੀ ਪੂਰੀ ਨਿਗਰਾਨੀ ਹੇਠ ਤਫਤੀਸ਼ ਚੱਲਦੀ ਰਹੀ ਤੇ ਅਲਟੀਮੇਟਲੀ ਅਸੀਂ 13 ਤਰੀਕ ਤੱਕ ਇਹ ਜੋ ਫੋਨ ਦੀ ਪੂਰੀ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਜੋ ਇਹ ਸੇਵਕ ਨਾ ਦਾ ਪਰਸਨ ਹੈਗਾ ਉਹਦੇ ਤੱਕ ਪਹੁੰਚੇ ਤਲਵੰਡੀ ਸਾਬੋ ਦਾ ਰਹਿਣ ਵਾਲਾ ਹੈਗਾ ਤੇ ਉਹਨੂੰ ਫਿਰ ਫਿਨੋਮੀਨੇਟ ਕੀਤਾ ਗਿਆ 14 ਤਰੀਕ ਨੂੰ ਕੇਸ ਦੇ ਵਿੱਚ ਤੇ ਪੁਲਿਸ ਉਹਦੀ ਪਾਲ ਕਾਰੀ ਸੀਗੀ ਅਜੋ ਸੇਵਕ ਹੈਗਾ ਇਹਦੇ ਉੱਪਰ ਪੁਰਾਣੀ ਬੀਐਫਆਈਆਰਸ ਹੈ ਚੋਰੀ ਦੀ ਬੀਐਫਆਈਆਰ ਹੈ ਐਨਡੀਪੀਐਸ ਦਾ ਵੀ ਕੰਮ ਕਰਦਾ ਹੈ ਤੇ ਉਹ ਉਹਦੀ ਫਿਰ ਜਦੋਂ ਪੁਲਿਸ ਪਾਲ ਕਰ ਰਹੀ ਸੀਗੀ ਤੇ ਅੱਜ ਸਵੇਰੇ ਪੁਲਿਸ ਨੂੰ ਬਹੁਤ ਇੱਕ ਪੁਖਤਾ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਹ ਇਸ ਏਰੀਆ ਚ ਹੋ ਸਕਦਾ ਹੈਗਾ ਤੇ ਪੁਲਿਸ ਵੀ ਏਰੀਆ ਚ ਪੈਟਰੋਲਿੰਗ ਕਰ ਰਹੀ ਸੀਗੀ ਤੇ ਸਵੇਰੇ अर्ਲੀ ਮਾਰਨਿੰਗ ਫਿਰ ਕੋਟ ਸ਼ਬੀਰ ਪੁਲਿਸ ਥੌਕੀ ਦੀ ਜੋ ਟੀਮ ਹੈਗੀ ਉਹ ਇੱਥੇ ਪੈਟਰੋਲਿੰਗ ਕਰਦੇ ਜਦੋਂ ਮਤਲਬ ਏਰੀਆ ਚੈੱਕ ਕਰ ਰਹੀ ਸੀ ਤੇ ਸਾਹਮਣੇ ਤੋਂ ਸੇਵਕ ਸਿੰਘ ਆਂਦਾ ਦਿਖਾਈ ਦਿਆ ਤੇ ਉਹ ਉਹਨੂੰ ਵੀ ਐਂਟੀਸੀਪੇਟਿਡ ਸੀਗਾ ਮਾੜਾ ਬੰਦਾ ਹੈਗਾ ਤੇ ਉਹਨੇ ਪੁਲਿਸ ਨੂੰ ਦੇਖੇ ਉਹ ਪੁਲਿਸ ਦੀ ਪਾਰਟੀ ਦੇ ਉੱਪਰ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਫਿਰ ਜਵਾਬੀ ਫਾਇਰ ਕਰਕੇ ਉਹਨੂੰ ਅਰੈਸਟ ਕਰਨ ਦਾ ਟਰਾਈ ਕੀਤਾ ਤੇ ਉਹ ਜਵਾਬੀ ਫਾਇਰ ਕਰਦੇ ਹੋਏ ਉਹਦੇ ਕਿਉਂਕਿ ਉਹਨੂੰ ਭਜਣ ਤੋਂ ਵੀ ਰੋਕਣਾ ਸੀਗਾ ਤੇ ਉਹਦੀ ਲੱਤ ਦੇ ਉੱਪਰ ਗੋਲੀ ਵੀ ਲੱਗੀ ਤੇ ਉਹਨੂੰ ਫਿਰ ਇਮੀਡੀਏਟਲੀ ਸਰਕਾਰੀ ਜੋ ਹਸਪੀਟਲ ਉੱਥੇ ਭੇਜਤੀ ਕਰਾਇਆ ਗਿਆ ਤਾਂ ਕਿ ਉਹਦਾ ਇਲਾਜ ਕਰਾਇਆ ਜਾ ਸਕੇ ਤੇ ਅੱਗੇ ਵੀ ਹੁਣ ਜਦੋਂ ਠੀਕ ਹੋ ਜਾਂਦਾ ਉਹਦੀ ਪੁੱਛਕਿਛ ਕਰਕੇ ਅੱਗੇ ਉਹ ਉਹਦਾ ਕਿਸੇ ਹੋਰ ਨੇ ਸਾਥ ਦਿੱਤਾ ਹੈ ਕਿ ਕਿਸੇ ਗੈਂਗਸਟਰ ਨੇ ਉਹਦੀ ਮਦਦ ਕੀਤੀ ਹੈ ਜਾਂ ਗੈਂਗਸਟਰ ਦੇ ਬਿਹਾਫ ਤੇ ਕੰਮ ਕਰ ਰਿਹਾ ਸੀਗਾ ਉਹ ਸਾਰਾ ਹਜੇ ਤਫ਼ਤੀਸ਼ ਦਾ ਵਾਰਟ ਹੈਗਾ ਤੇ ਮੇਨ ਜੋ ਪਰਸਨ ਉਹਨੂੰ ਫੜ ਲਿਆ ਗਿਆ ਹੈਗਾ ਤੇ ਬਹੁਤ ਵਧੀਆ ਸਦਰ ਦੀ ਪੂਰੀ ਪੂਰੀ ਪੁਲਿਸ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਤੇ ਇੱਕ ਮਾੜੇ ਬੰਦੇ ਨੂੰ ਜੋ ਕਿ ਏਰੀਆ ਚ ਥ੍ਰੈਟ ਕਾਲ ਦੇ ਰਿਹਾ ਸੀਗਾ ਉਹਨੂੰ ਫੜਿਆ ਹੈਗਾ ਮੈਮ ਪਹਿਲਾਂ ਕਿੰਨੇ ਮਾਮਲੇਦਾਰ ਸੀ ਪਹਿਲਾਂ ਦੇ ਕਿਲਾ ਇਹਦੇ ਉੱਪਰ ਦੋ ਐਫ ਆਈ ਆਰ ਹੁਣ ਤੱਕ ਹੈ ਤੇ ਇਹ ਇੱਕ ਇੱਕ ਹੋਰ ਵੀ ਕਿਉਂਕਿ ਅੱਜ ਜੋ ਜਿਸ ਬਾਈਕ ਨੂੰ ਵਰਤ ਰਿਹਾ ਸੀਗਾ ਉਹ ਵੀ ਚੋਰੀ ਦੀ ਹੀ ਜ਼ਬਤੀ ਹੈਗੀ ਤੇ ਉਹ ਵੀ ਚੈੱਕ ਕਰਨਾ ਹੈਗਾ ਕਿ ਉਹਦੇ ਵਿੱਚ ਕੋਈ ਕੇਸ ਦਰਜ ਹੈ ਤੇ ਉਹਦੇ ਵਿੱਚ ਨੋਮੀਨੇਟਡ ਨਹੀਂ ਹੈ ਤੇ ਚੋਰੀ ਤੇ ਐਨਡੀਪੀਐਸ ਦਾ ਕੰਮ ਕਰਨ ਦਾ ਦੀ ਸੀਗਾ ਜੇ ਪਹਿਲਾਂ ਮਾਮਲੇ ਦਰਜ ਨੇ ਕੁਝ ਕੋਈ ਲਿੰਕ ਹੈ ਪਹਿਲਾਂ ਕੋਈ ਲਿੰਕੇ ਹੈਗੇ ਇਸੇ ਪਹਿਲਾਂ ਕਿਸੇ ਨਾਲ ਦੇ ਨਹੀਂ ਉਹੀ ਮੈਂ ਕਹਿ ਰਹੀ ਹੂੰ ਕਿ ਹਜੇ ਕਿਉਂਕਿ ਇਹਨੂੰ ਸਿਰਫ ਕਿਉਂਕਿ ਇੰਜਰਡ ਹੈਗਾ ਤੇ ਇਹਦੀ ਪੁੱਛਗਿੱਛ ਬਾਕੀ ਹੈਗੀ ਤੇ ਜਦੋਂ ਇਹਦੀ ਇੰਟਰੋਗੇਸ਼ਨ ਪੁੱਛਗਿੱਛ ਹੋएगी ਤੇ ਅੱਗੇ ਇਹਦੇ ਨਾਲ ਦੇ ਹੋਰ ਸਾਥੀ ਹੈ ਨਹੀਂ ਉਹਨਾਂ ਦਾ ਪਤਾ ਲੱਗ ਜਾਏਗਾ ਤੇ ਆਗੀ ਫਿਰ ਤਫਤੀਸ਼ ਕਿਉਂਕਿ ਹਜੇ ਤਾਂ ਪਹਿਲਾਂ ਹੀ ਦੋਸ਼ੀ ਫੜਿਆ ਗਿਆ ਹੈਗਾ ਤੇ ਅੱਗੇ ਇਹਦੀ ਤਫਤੀਸ਼ ਚੱਲਦੀ ਰਹੇਗੀ ਤੇ ਅੱਗੇ ਕਿਸੇ ਹੋਰ ਨੇ ਵੀ ਅਗਰ ਇਦਾਂ ਦਾ ਕੁਝ ਇਹਦੀ ਮਦਦ ਕੀਤੀ ਹੈ ਜਾਂ ਕਿਸੇ ਦੇ ਬਿਹਾਫ ਤੇ ਕੰਮ ਕਰ ਰਿਆ ਸੀਗਾ ਉਹ ਉਹਨੂੰ ਵੀ ਫਿਰ ਅੱਗੇ ਅਸੀਂ ਇੱਥੇ ਇੱਕ ਮਿੰਟ ਤਾਂ ਹੁਣ ਇਹਦੀ ਤਫਤੀਸ਼ ਕਵੈਸਚਨਿੰਗ ਹੋਈ ਨਹੀਂ ਹੈ ਹੁਣ ਤੈਨੂੰ ਸਿਰਫ ਅਸੀਂ ਇਲਾਜ ਦੇ ਲਈ ਭੇਜਿਆ ਹੈਗਾ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਸ ਏਰੀਆ ਚ ਇਹ ਆ ਸਕਦਾ ਹੈਗਾ ਤੇ ਪੁਲਿਸ ਪਾਰਟੀ ਨੇ ਇਮੀਡੀਏਟਲੀ ਫਿਰ ਚੈਕਿੰਗ ਅਤੇ ਸ਼ੁਰੂ ਕਰ ਲਈ ਸੀਗੀ ਤੇ ਇਸ ਕਰਕੇ ਇਹਨੂੰ ਫਿਰ ਇੰਟਰਵਿਨ ਤੇ ਇੰਟਰਸੈਪਟ ਕੀਤਾ ਗਿਆ ਤੇ ਅੱਗੇ ਦੀ ਪੁੱਛਗਿੱਛ ਤੋਂ ਹੀ ਡੀਟੇਲਸ ਪਤਾ ਲੱਗਣ ਗਿਆ ਆਜ ਕੱਲਾ ਸੀਗਾ ਤੇ ਬਾਈਕ ਤੇ ਉੱਪਰ ਆ ਰਿਹਾ ਸੀਗਾ ਤੇ ਹੁਣ ਅੱਗੇ ਕਵੈਸਚਨਿੰਗ ਤੋਂ ਪਤਾ ਲੱਗੇਗਾ ਕੀ ਹੋਰ ਇਹਦੇ ਨਾਲ ਕੋਈ ਸੀਗਾ ਨਹੀਂ ਸੀਗਾ ਹਥਿਆਰ ਸੀਮਨ ਦੇ ਦੇਸੀ ਕਟਾ ਇਹ ਹਾਂਜੀ ਕੰਟਰੀ ਮੇਡ ਲੱਗਦਾ ਹੈਗਾ ਤੇ ਬਾਕੀ ਇਹਦਾ ਪੂਰਾ ਅਗਰ ਔਰ ਵੀ ਅਗਰ ਵੈਪਨ ਵਗੈਰਾ ਵੀ ਇਹਦੇ ਕੋਲ ਹੈ ਜਾਂ ਕੁਝ ਹੋਰ ਵੀ ਇਹ ਕੰਮ ਕਰਦਾ ਕਿਸੇ ਦੇ ਬਿਹਫ ਤੇ ਕਰਦਾ ਕੋ ਸਾਰੇ ਸੀ ਕਰੇ ਨਾ ਮੈਂ ਇਹਦੇ ਲੱਤ ਤੇ ਵਜੀ ਹੋਈ ਸੀ ਜਾਂ ਫਿਰ ਇਸਨੇ ਨੈਟਵਰਕ ਕਾਲ ਦੂਸਰੀ ਕੀਤੀ ਸੀ ਕਿ ਉਹ ਇਹਨੇ ਉਹ ਪੁਲਿਸ ਨੇ ਉਹੀ ਸਾਰਾ ਚੈੱਕ ਕਰਦੇ ਹੋਏ ਫੋਨ ਨੰਬਰ ਜੋ ਸੀਗਾ ਉਹ ਐਨੇ ਕਿਸੇ ਦਾ ਫੋਨ ਵਰਤ ਕੇ ਤੇ ਇੱਕ ਉਹ ਸਾਰਾ ਟੈਕਨੀਕਲੀ ਹੀ ਪੁਲਿਸ ਨੇ ਐਨ ਉਹ ਆਇਡੈਂਟੀਫਾਈ ਕੀਤਾ ਤੇ ਉਹ ਨੰਬਰ ਦੀ ਹੀ ਟ੍ਰੇਸਿੰਗ ਤੋਂ ਇਹਦਾ ਪਤਾ ਲੱਗ ਗਿਆ ਹਾਂਜੀ ਦੇਖੀਏ ਪੁਲਿਸ ਸਿਖਲਾਈ ਦਾ ਜੋ ਟਾਂਗ ਹੁੰਦਾ ਹੈਗਾ ਤੇ ਜਦੋਂ ਕੋਈ ਵੀ ਦੋਸ਼ੀ ਹੁੰਦਾ ਹੈਗਾ ਉਹਨੂੰ ਜਦੋਂ ਫੜਨਾ ਹੈਗਾ ਤੇ ਪੁਲਿਸ ਉਹਨੂੰ ਭਜਣ ਤੋਂ ਪ੍ਰੀਵੈਂਟ ਕਰਨ ਦੇ ਲਈ ਪੁਲਿਸ ਟਰਾਈ ਹੀ ਕਰਦੀ ਹੈਗੀ ਤੇ ਲੱਤ ਦੇ ਥੱਲੇ ਹੀ ਟਰਾਈ ਕਰਦੇ ਸੀ ਤੇ ਉੱਥੇ ਹੀ ਇਹਦੀ ਲੱਗੀ ਤਾਂ ਕਿ ਇਹਨੂੰ ਭਜਣ ਤੋਂ ਰੋਕੇ ਜਾ ਸਕੇ ਪਹਿਲਾਂ ਵੀ ਐਨਕਾਉਂਟਰ ਲੱਤਾਂ ਵਾਲੀ ਹੁੰਦੀ ਹੈ ਨੀ ਉਹ ਪੁਲਿਸ ਦੇ ਸਿਕਲਾਈ ਦਾ ਟੰਗੀ ਨਹੀਂ ਦੇਖਿਓ ਪੁਲਿਸ ਦਾ ਪੁਲਿਸ ਦਾ ਸਿਕਲਾਈ ਦਾ ਟੰਗੀ ਆ ਹੁੰਦਾ ਹੈ ਕਿ ਕਿਸੇ ਨੂੰ ਭਜਣ ਤੋਂ ਰੋਕਣ ਦੇ ਲਈ ਪੁਲਿਸ ਪੁਆਇੰਟ ਹੀ ਲੱਤ ਦੇ ਥੱਲੇ ਕਰਦੀ ਤਾਂ ਕਿ ਉਹਨੂੰ ਫੜਿਆ ਜਾ ਸਕੇ ਉਹਦਾ ਕੋਈ ਪੁਲਿਸ ਦਾ ਸਿਕਲਾਈ ਦਾ ਟੰਗੀ ਆਈ ਹੁੰਦੀ ਜਿਸ ਕੋ ਜੁਡੀਸ਼ੀਅਲ ਇਨਕੁਆਰੀ ਹੋਏਗੀ ਜਾਂ ਇੱਥੇ ਜੋ ਪੁਲਿਸ ਨੇ ਕਰਤਾ ਹੋਣੀ ਨਹੀਂ ਇਨਕੁਆਰੀ ਹੁੰਦੀ ਜੀ ਪ੍ਰੋਪਰ ਪ੍ਰੋਪਰ ਲੀਗਲ ਕਾਰਵਾਈ ਹੁੰਦੀ ਹੈਗੀ ਆਹੀ ਮੈਂ ਕਹਿ ਰਿਹਾ ਕਿ ਜਦੋਂ ਵੀ ਕੋਈ ਦੋਸ਼ੀ ਹੁੰਦਾ ਹੈ ਉਹ ਸਿਕਲਾਈ ਦਾ ਜੋ ਟਾਂਗ ਹੁੰਦਾ ਹੈਗਾ ਉਹ ਕਿਸੇ ਨੂੰ ਭਜਣ ਤੋਂ ਰੋਕਣ ਦੇ ਲਈ ਪੁਲਿਸ ਪੁਆਇੰਟ ਹੀ ਲੈਗ ਦੇ ਉੱਪਰ ਕਰਦੀ ਹੈ ਤਾਂ ਕਿ ਉਹਨੂੰ ਭੱਜਣ ਤੋਂ ਰੋਕਿਆ ਜਾ ਸਕੇ। ਸਾਲਾ ਕੀ ਇੱਥੇ ਕੀ ਕਰ ਰਿਹਾ ਸੀ ਗੈਂਗਸਟਰ ਜਿਹਾ। ਉਹ ਆ ਰਿਹਾ ਸੀਗੇ ਨੂੰ ਇੰਟਰਸੈਪਟ ਕੀਤਾ ਗਿਆ ਹੈਗਾ। ਕਿੱਧਰੋਂ ਆ ਰਿਹਾ ਸੀਗਾ? ਆ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਇੱਥੇ ਉਹ ਆ ਰਿਹਾ ਸੀਗਾ ਕੋਟ ਸ਼ਬੀਰ ਦੀ ਜੋ ਪੁਲਿਸ ਪਾਰਟੀ ਹੈ ਸਾਹਮਣੇ ਤੋਂ ਉਹਨਾਂ ਨੇ ਇਹਨੂੰ ਦੇਖਿਆ ਹੈਗਾ ਤੇ ਏਰੀਆ 'ਚ ਪੈਟਰੋਲਿੰਗ ਕਰਕੇ ਚੈਕਿੰਗ ਕਰ ਰਹੇ ਸੀ। ਕਿੰਨੇ ਵਜੇ ਦਾ ਵਾਕਿਆ ਮੈਡਮ? ਇਹ ਸਵੇਰ ਅਰਲੀ ਮਾਰਨਿੰਗ ਦਾ ਹੈਗਾ ਜੀ। ਕਿੰਨੇ ਵਜੇ ਦਾ ਹੁੰਦਾ ਹੈ? ਅਰਲੀ ਮਾਰਨਿੰਗ ਦਾ ਮੈਂ ਕਹਿ ਰਿਹਾ ਸਾਢੇ 6-7 ਵਜੇ ਤੋਂ ਪਹਿਲਾਂ ਦਾ ਹੈਗਾ। ਮੈਡਮ ਹਨੇਰਾ ਹੁੰਦਾ ਉਸ ਵੇਲੇ ਤਾਂ ਜੀ। ਸਾ ਤੋਂ ਨੀ ਮੈਂ ਪਹਿਲਾਂ ਜਿੱਦਾਂ ਗੁਲਾਬਗੜ੍ਹ ਵੀ ਐਨਕਾਉਂਟਰ ਹੋਇਆ ਸੀ ਉਦੋਂ ਵੀ ਸਵਾਲ ਖੜੇ ਹੋਏ ਸੀਗੇ ਉਹ ਵੀ ਐਨ ਇਨਸੀਡੈਂਟ ਬਣਾਇਆ ਗਿਆ ਸੀ ਵੀ अर्ਲੀ ਮਾਰਨਿੰਗ ਕਿਉਂਕਿ ਲੋਕ ਵੀ ਨਹੀਂ ਹੁੰਦੇ ਕਿਸੇ ਨੂੰ ਪਤਾ ਨਹੀਂ ਮੈਂ ਤੁਹਾਨੂੰ ਉਹੀ ਦੱਸ ਰਿਹਾ ਏਰੀਆ 'ਚ ਦੇਖਿਓ ਜੀ ਮੈਂ ਤੁਹਾਨੂੰ ਉਹੀ ਦੱਸ ਰਿਹਾ ਏਰੀਆ 'ਚ ਪੁਲਿਸ ਦੇ ਕੋਲ ਇਨਫੋਰਮੇਸ਼ਨ ਸੀਗੀ ਕਿਉਂਕਿ ਆ ਸਾਡਾ ਵਾਂਟਡ ਸੀਗਾ 14 ਜਨਵਰੀ ਨੂੰ ਨੋਮੀਨੇਟ ਹੋ ਗਿਆ ਸੀਗਾ ਪਰਸਨ ਤੇ ਪੁਲਿਸ ਨੂੰ ਅੱਜ ਦੀ ਇਨਫੋਰਮੇਸ਼ਨ ਸੀਗੀ ਪੁਲਿਸ ਆਪਣਾ ਏਰੀਆ 'ਚ ਚੈਕਿੰਗ ਕਰ ਰਹੀ ਸੀਗੀ ਤੇ ਪੈਟਰੋਲਿੰਗ ਪਾਰਟੀ ਨੇ ਫਿਰ ਇੰਟਰਸੈਪਟ ਕੀਤਾ ਹੈਗਾ ਇਹਦਰ ਜੀ ਅਨ ਜੈਲੀ ਥੈਂਕ ਯੂ